ਬੀਜੇਪੀ ਮੁਰਦਾਬਾਦ, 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 ਬੀਜੇਪੀ ਮੁਰਦਾਬਾਦ।
ਮੋਦੀ ਜੀ ਆ ਰਹੇ, ਤੁਸੀਂ ਜਾਣ ਕੇ ਵਿਰੋਧ ਕਰ ਰਹੇ ਆ?
ਅਸੀਂ ਮੋਦੀ ਦਾ ਵਿਰੋਧ ਕਰ ਰਹੇ ਹਾਂ। ਮੋਦੀ ਨੇ ਪਹਿਲਾਂ ਸਵਾ ਸਾਲ ਸਾਨੂੰ ਦਿੱਲੀ ਦੇ ਬਾਰਡਰਾਂ ਉੱਤੇ ਰੋਲਿਆ, ਫੇਰ ਆ ਸ਼ੰਭੂ ਬਾਰਡਰ ਦੇ ਉੱਤੇ ਜਿਸ ਤਰੀਕੇ ਨਾਲ ਤੁਹਾਨੂੰ ਸਾਰੇ ਦੁਨੀਆ ਨੂੰ, ਸਾਰੇ ਆਲ ਵਰਲਡ ਨੂੰ ਪਤਾ, ਜਿਸ ਤਰੀਕੇ ਨਾਲ ਉੱਥੇ ਹਰਿਆਣੇ ਦੇ ਬਾਰਡਰ ਉੱਤੇ ਕੰਧਾਂ ਕੱਢੀਆਂ ਗਈਆਂ, ਕਿੱਲ ਠੋਕੇ ਗਏ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਆਰਐਸਐਸ ਦੇ ਗੁੰਡਿਆਂ ਨੇ ਸਾਡੇ ਕਿਸਾਨ ਸ਼ੁਭ ਕਰਨ ਤੇ ਹੋਰ ਸਾਡੇ ਕਿਸਾਨ ਸ਼ਹੀਦ ਕੀਤੇ ਆ। ਜੇ ਉਹ ਸਾਨੂੰ ਦਿੱਲੀ ਜਾਣ ਤੋਂ ਰੋਕ ਸਕਦਾ, ਅਸੀਂ ਵੀ ਨਰਿੰਦਰ ਮੋਦੀ ਨੂੰ ਜਿਹੜਾ ਜਿੰਨੀ ਸਾਡੇ 'ਚ ਸਮਰੱਥਾ ਆ, ਅਸੀਂ ਵੀ ਕਹਿੰਦੇ ਵੀ ਸ਼ਰਮ ਆਉਣੀ ਚਾਹੀਦੀ ਆ। ਜੇ ਪੰਜਾਬ ਵਾਲੇ ਦਿੱਲੀ ਨਹੀਂ ਜਾ ਸਕਦੇ ਤਾਂ ਨਰਿੰਦਰ ਮੋਦੀ ਇੱਥੇ ਛਣਕਣਾ ਲੈਣ ਆਇਆ। ਠੀਕ ਹੈ, ਅੱਜ ਉਹਦੇ ਕੋਲ ਪਾਵਰ ਆ, ਪਰ ਇੱਥੇ ਬੜੇ ਬੜੇ ਪਾਵਰਾਂ ਵਾਲੇ ਜਿਹੜੇ ਉਹ ਵੀ ਰੁਲ ਜਾਂਦੇ ਆ ਇੱਥੋਂ। ਇਹ ਮਤ ਸਮਝੇ ਵੀ ਮੇਰੇ ਮਾੜੇ ਦਿਨ ਆਉਣੇ ਨਹੀਂ ਹੈਗੇ। ਅਸੀਂ ਉਸ ਮੋਦੀ ਦੇ ਵਿਰੋਧ ਵਿੱਚ, ਭਾਜਪਾ ਦੇ ਵਿਰੋਧ ਵਿੱਚ ਅਸੀਂ ਅੱਜ ਪ੍ਰਦਰਸ਼ਨ ਕਰਨ ਵਾਸਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੁਸ਼ਿਆਰਪੁਰ ਦੇ ਵੱਖ-ਵੱਖ ਚੌਂਕਾਂ 'ਤੇ ਇਕੱਠਾ ਹੋਇਆ। ਅਸੀਂ ਕਹਿੰਦੇ ਆ ਵੀ ਬੀਜੇਪੀ ਦੀ ਸਰਕਾਰ ਨੂੰ ਹਰਾਉਣਾ ਉਹ ਜ਼ਰੂਰੀ ਆ। ਇਹ ਫਾਸੀਵਾਦੀ ਸਰਕਾਰ ਆ, ਇਹ ਲੋਕ ਵਿਰੋਧੀ ਆ, ਇਹ ਕਿਸਾਨ ਵਿਰੋਧੀ ਆ, ਇਹ ਅਡਾਨੀਆਂ ਅੰਬਾਨੀਆਂ ਦੀ ਸਰਕਾਰ ਆ। ਇਹ ਮੋਦੀ ਆਊਗਾ ਤੇ ਆਮ ਲੋਕ ਜਿਹੜਾ ਉਹ ਮਰੂਗਾ। ਸੋ ਇਸ ਕਰਕੇ ਅਸੀਂ ਨਰਿੰਦਰ ਮੋਦੀ ਨੂੰ ਕਹਿੰਦੇ ਆ।
ਸਰ, ਮੋਦੀ ਭਾਜਪਾ ਸਰਕਾਰ ਤਾਂ ਕਹਿ ਰਹੀ ਹੈ ਵੀ ਜਾਣ ਕੇ ਕਿਸਾਨਾਂ ਨੂੰ ਛੇ ਹਜ਼ਾਰ ਰੁਪਇਆ ਦੇ ਰਹੀ ਹੈ।
ਬਕਵਾਸ ਕਰ ਰਹੇ ਆ ਜੀ।
ਕੀ ਛੇ ਕੀ ਛੇ ਹਜ਼ਾਰ ਰੁਪਇਆ ਕੀ ਕਿਸ ਨੂੰ ਦੇ ਰਹੇ ਜੀ ਛੇ ਹਜ਼ਾਰ ਰੁਪਇਆ?
ਕਿਹਨੂੰ ਦਿੱਤਾ ਆ ਉਹਨਾਂ ਨੇ ਪੈਸਾ? ਕਿਹੜੇ ਨੂੰ ਪੈਸਾ ਦਿੱਤਾ ਆ ਉਹਨਾਂ ਨੇ ਜਿਹੜਾ ਮਤਲਬ ਛੇ ਹਜ਼ਾਰ ਰੁਪਈਆ ਦਿੱਤਾ? ਕਿਸੇ ਨੇ ਕੁਝ ਨਹੀਂ ਦਿੱਤਾ ਜੀ। ਜੇ ਮਤਲਬ ਐਮਐਸਪੀ ਵੀ ਮਿਲਦੀ ਸਾਨੂੰ, ਤਿੰਨ ਸਟੇਟਾਂ ਨੂੰ ਮਿਲ ਰਹੀ ਆ ਸਿਰਫ, ਪੰਜਾਬ ਨੂੰ, ਹਰਿਆਣੇ ਨੂੰ ਤੇ ਯੂਪੀ ਦੇ ਕੁਝ ਪੋਰਸ਼ਨ ਨੂੰ। ਐਮਐਸਪੀ ਤੇਈ ਫਸਲਾਂ ਤੇ ਆ। ਉਹ ਕਹਿੰਦਾ ਐਮਐਸਪੀ ਜਾਰੀ ਰਹੂ। ਸਾਡੇ ਨਾਲ ਸਮਝੌਤਾ ਹੋਇਆ ਸੀ, ਐਮਐਸਪੀ ਦੇ ਉੱਤੇ ਕਾਨੂੰਨ ਬਣਾਉਂਗਾ ਮੈਂ, ਜੇ ਕੋਈ ਵੀ ਪ੍ਰਾਈਵੇਟ ਖਰੀਦਦਾ ਆ ਤਾਂ ਜਿਹੜਾ ਮਾਰਜਨ ਹੋਊਗਾ ਉਹ ਸਾਨੂੰ ਦਿੱਤਾ ਜਾਊਗਾ ਕਿਸਾਨਾਂ ਨੂੰ। ਉਹ ਕਾਨੂੰਨ ਤੋਂ ਉਹ ਮੁੱਕਰ ਗਏ ਆ। ਉਸ ਗੱਲ ਕਰਕੇ ਸਾਡੇ ਜਿਹੜੇ ਸ਼ਹੀਦ ਕਿਸਾਨ ਹੋਏ ਵੇ ਆ ਸਾਢੇ ਸੱਤ ਸੌ, ਤੇ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਮਾਰੇ ਗਏ ਆ, ਚਾਰ ਤੇ ਇੱਕ ਪੱਤਰਕਾਰ ਮਾਰਿਆ ਗਿਆ, ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹਨੂੰ ਜ਼ਮਾਨਤ ਦੇ ਉੱਤੇ ਬਾਹਰ ਛੱਡਿਆ ਗਿਆ ਆ, ਉਹ ਜਿਹੜਾ ਮੰਤਰੀ ਦਾ ਬੇਟਾ ਸੀ। ਇਹ ਸਾਰਾ ਕੁਝ ਜੋ ਆ, ਉਹਦੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਆ। ਇਹ ਸਾਡਾ ਹੱਕ ਵਾ ਤੇ ਅਸੀਂ ਇਹ ਚਾਹੁੰਦੇ ਆ ਕਿ ਨਰਿੰਦਰ ਮੋਦੀ ਦੀ ਸਰਕਾਰ ਵਾ ਜਿਹੜੀ, ਉਹ ਇੱਥੇ ਖਤਮ ਹੋਣੀ ਚਾਹੀਦੀ ਆ, ਨਹੀਂ ਅਗਲੀਆਂ ਕਦੇ ਚੋਣਾਂ ਨਹੀਂ ਹੋਣੀਆਂ ਜੇ ਨਰਿੰਦਰ ਮੋਦੀ ਦੁਬਾਰਾ ਸਰਕਾਰ ਦੇ ਵਿੱਚ ਆ ਗਿਆ। ਤੇ ਉਹ ਸੰਵਿਧਾਨ ਨੂੰ ਬਦਲ ਕੇ ਮਨੂ ਸਿਮਰਤੀ ਆ ਜਿਹੜੀ, ਉਹਨੂੰ ਲਾਗੂ ਕਰਨਾ ਚਾਹੁੰਦੇ ਆ ਤੇ ਇਹ ਕਹਿ ਰਹੇ ਆ ਕਿ ਜਦ ਸਾਰੀਆਂ ਜਾਇਦਾਦ।
ਬੀਜੇਪੀ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾ।